ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਹੜ੍ਹ ਆਏ ਨੇ ਔਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਕੰਪਲੀਟ ਫੇਲੀਅਰ, ਨਲਾਇਕੀ। ਲੇਕਿਨ ਇਹਦੇ 'ਚ ਇੱਕ ਬਹੁਤ ਵੱਡਾ ਕਾਰਨ ਹੈ ਜਿਹੜਾ ਪਿਛਲੇ ਦਿਨਾਂ 'ਚ shivraj chouhan union minister ਜਦੋਂ ਆਏ ਪੰਜਾਬ ਦੇ ਵਿੱਚ, ਉਹਨਾਂ ਨੇ ਵੀ ਫਲੈਗ ਕੀਤਾ। ਅਸਲ 'ਚ ਉਹਨਾਂ ਨੂੰ ਉਹ ਜਦੋਂ ਪਿੰਡਾਂ 'ਚ ਗਏ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਦਰਿਆਵਾਂ ਤੇ ਗਏ, ਤੇ ਲੋਕਾਂ ਨੇ ਕਿਹਾ ਉੱਥੇ ਆਣ ਕੇ ਕਿ ਮਿਨਿਸਟਰ ਸਾਹਿਬ, ਸਾਡੇ ਪੰਜਾਬ ਦੇ ਵਿੱਚ ਪਿਛਲੇ 3-4 ਸਾਲ ਤੋਂ ਬਹੁਤ ਵੱਡੇ ਪੱਧਰ ਤੇ ਦਰਿਆਵਾਂ 'ਚ ਗੈਰ ਕਾਨੂੰਨੀ ਮਾਈਨਿੰਗ ਹੋਈ ਆ, ਯਾਨੀ ਕਿ ਇਲੀਗਲ ਮਾਈਨਿੰਗ ਹੋਈ ਆ, ਔਰ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਤਾਕਤਵਰ ਐਮਐਲਏ, ਮਿਨਿਸਟਰਸ ਦੀ ਮਿਲੀ ਭੁਗਤ ਤੇ ਬਹੁਤ ਵੱਡੇ ਪੱਧਰ ਤੇ ਇੱਕ ਆਰਗੇਨਾਈਜ਼ਡ ਮਾਫੀਆ, ਮਤਲਬ ਪਿਛਲੀਆਂ ਸਰਕਾਰਾਂ 'ਚ ਵੀ ਚੱਲਦਾ ਸੀ, ਮੈਂ ਨਹੀਂ ਕਹਿ ਰਿਹਾ ਕਿ ਨਹੀਂ ਚੱਲਦਾ ਸੀਗਾ। ਇਹ ਸ਼ਾਇਦ ਹੁਣ ਪਿਛਲੇ 20-25 ਸਾਲ ਤੋਂ ਪੰਜਾਬ ਦੀ ਇਕੋਲੋਜੀ ਨੂੰ, ਪੰਜਾਬ ਦੇ ਵਾਤਾਵਰਣ ਨੂੰ ਕੰਪਲੀਟ ਡਿਸਟਰੋਏ ਕਰ ਰਿਹਾ ਵਾ। ਔਰ ਇਹ ਜਿਹੜਾ ਮਾਫੀਆ ਵਾ, ਇਹ ਕੀ ਕਰਦਾ ਵਾ? ਇਹਨਾਂ ਕੋਲ ਸਾਰਾ ਇਕਵਿਪਮੈਂਟ ਹੈ, ਇਹਨਾਂ ਕੋਲ ਵੱਡੀਆਂ ਮਸ਼ੀਨਾਂ ਨੇ, ਅਰਥ ਮੂਵਿੰਗ ਜਿਹੜੀਆਂ ਚੇਨ ਵਾਲੀਆਂ ਪੋਕਲੇਨਸ ਨੇ, ਜੇਸੀਬੀਆਂ ਨੇ, ਇਹਨਾਂ ਕੋਲ ਲੋਡਰਸ ਨੇ, ਇਹਨਾਂ ਕੋਲ ਟਿੱਪਰਸ ਨੇ। ਇਹਨਾਂ ਨੇ ਤਾਂ ਕੰਮ ਇਹ ਪੱਕਾ ਫੜਿਆ ਹੀ ਹੋਇਆ ਸਾਰੇ ਪੰਜਾਬ 'ਚ, ਮਤਲਬ ਅਨੰਦਪੁਰ ਤੋਂ ਲੈ ਕੇ ਤੇ ਪਠਾਨਕੋਟ ਤੱਕ, ਤੇ ਉਧਰੋਂ ਸਾਡੇ ਦੋਨੋਂ ਦਰਿਆ ਜਿਹੜੇ ਆਉਂਦੇ ਬਿਆਸ ਤੇ ਸਤਲੁਜ, ਇਹਦੇ ਜਿੱਥੇ ਤੱਕ ਮਾਲਵੇ ਤੱਕ ਇਹ ਵਗ ਕੇ ਜਾਂਦੇ ਨੇ ਅਤੇ ਹੋਰ ਨਦੀਆਂ ਨਾਲਿਆਂ 'ਚੋਂ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਇੱਕ ਬਹੁਤ ਵੱਡਾ ਧੰਦਾ ਵਾ। ਔਰ ਜਿਹੜਾ ਮੈਂ ਕਹਿ ਰਿਹਾ ਸੀ ਨਾ, ਇਹ ਜਿਹੜਾ ਮਾਫੀਆ, ਇਹਦੇ ਕੋਲ ਸਾਰੀ ਇਕਵਿਪਮੈਂਟ ਆ, ਇਹ ਕੁਝ ਨਹੀਂ ਕਰਦੇ। ਇਹ ਜਦੋਂ ਸਰਕਾਰ ਬਦਲਦੀ ਹੈ, ਸਿਰਫ ਇਹ ਪਾਰਟਨਰ ਬਦਲ ਲੈਂਦੇ ਨੇ। ਫਰਜ਼ ਕਰੋ ਮਗਰਲੀਆਂ ਸਰਕਾਰਾਂ ਵਿੱਚ ਆਹ ਫਲਾਨੇ ਫਲਾਨੇ ਬੰਦੇ, ਮੰਤਰੀ ਸੰਤਰੀ ਜੋ ਵੀ ਸੀਗੇ, ਇਹਨਾਂ ਨੂੰ ਮਹੀਨਾ ਜਾਂਦਾ ਸੀ ਜਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਮਹੀਨਾ ਜਾਂਦਾ ਸੀਗਾ। ਹੁਣ ਜਿਹੜਾ ਬਦਲ ਕੇ ਪਰਨਾਲਾ, ਉਹ ਮਹੀਨਾ ਇਸ ਆਮ ਆਦਮੀ ਪਾਰਟੀ ਨੂੰ ਜਾਣ ਲੱਗ ਗਿਆ। ਅੱਛਾ, ਮਗਰਲੀਆਂ ਸਰਕਾਰਾਂ ਨੇ ਗੁਨਾਹ ਕੀਤਾ, ਉਹਨਾਂ ਨੂੰ ਲੋਕਾਂ ਨੇ ਬਖਸ਼ਿਆ ਨਹੀਂਗਾ, ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦਿੱਤੀ, ਪਤਾ ਨਹੀਂ ਸ਼ਾਇਦ ਅੱਗੇ ਵੀ ਸਜ਼ਾ ਦੇਣਗੇ। ਪਰ ਇਹਨਾਂ ਨੇ ਤਾਂ ਬਦਲਾਵ ਦਾ ਨਾਅਰਾ ਲਾਇਆ ਸੀ ਨਾ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਲਾਵਾਂਗੇ। ਔਰ ਇੱਥੇ ਆਣ ਕੇ ਅਰਵਿੰਦ ਕੇਜਰੀਵਾਲ ਦੀ ਪਰਸਨਲ ਗਾਰੰਟੀ ਹੈ ਇਹ, ਉਸ ਨੇ ਚੋਣਾਂ ਤੋਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ 20,000 ਕਰੋੜ ਰੁਪਏ ਦਾ ਨੁਕਸਾਨ ਕਰ ਰਿਹਾ ਪੰਜਾਬ ਨੂੰ, 20,000 ਕਰੋੜ ਦਾ। ਕਿਉਂਕਿ ਜਦੋਂ ਪੱਤਰਕਾਰਾਂ ਨਾਲ ਗੱਲ ਕਰਦਾ ਸੀ, ਕਹਿੰਦਾ ਸੀ ਮੈਂ ਆਈਆਰਐਸ ਹਾਂ, मैं कोई भी बात करता हूं मैं बिना रिसर्च के नहीं करता, और मैं रिसर्च के साथ कह रहा हूं कि 20,000 करोड़ का नाजायज माइनिंग का धंधा है। ਔਰ ਜਦੋਂ ਸਾਡੀ ਸਰਕਾਰ ਬਣੇਗੀ, ਨਾਲ ਭਗਵੰਤ ਮਾਨ ਬੈਠਾ ਰਹਿੰਦਾ ਸੀ ਫਿਰ, ਅਸੀਂ 20,000 ਕਰੋੜ ਰੁਪਈਆ ਇਸ ਗੈਰ ਕਾਨੂੰਨੀ ਮਾਈਨਿੰਗ ਦਾ ਬੰਦ ਕਰਕੇ ਤੇ ਸਰਕਾਰੀ ਖਜ਼ਾਨੇ ਵਿੱਚ ਪਾਵਾਂਗੇ। ਤੇ ਪਿਛਲੇ 3, 3.5 ਸਾਲ ਤੋਂ ਮੇਰੇ ਵੀਰੋ, ਅਸਲ ਜਿਹੜੀ ਆਮਦਨ ਹੈ ਸਰਕਾਰੀ ਖਜ਼ਾਨੇ ਨੂੰ ਮਾਈਨਿੰਗ ਮਹਿਕਮੇ ਤੋਂ ਮਹਿਜ਼ 250 300 ਕਰੋੜ ਰੁਪਈਆ ਵਾ। ਇਹਦਾ ਮਤਲਬ ਇੱਕ ਤਾਂ ਇਹਨਾਂ ਦਾ ਪਰਦਾ ਫਾਸ਼ ਹੋ ਗਿਆ, ਝੂਠ ਫੜਿਆ ਗਿਆ। ਇੱਕ ਹੋਇਆ ਕੀ ਕਿ ਜਿਹੜਾ ਮਾਈਨਿੰਗ ਮਾਫੀਆ ਦੂਜਿਆਂ ਨੂੰ ਮਹੀਨਾ ਤੇ ਭਰਦਾ ਸੀ, ਹਿੱਸੇਦਾਰੀ, ਉਹਨਾਂ ਨੇ ਆਪਣਾ ਜਿਹੜਾ ਸੀਗਾ ਜੁਗਾੜ ਸੰਧੀ ਤੇ ਪਾਰਟਨਰਸ਼ਿਪ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਕਰ ਲਈ। ਮੇਰਾ ਖਿਆਲ ਅਨੰਦਪੁਰ ਦੇ ਹਰਜੋਤ ਬੈਂਸ ਤੋਂ ਲੈ ਕੇ ਤੁਸੀਂ ਚੈੱਕ ਕਰਾਓ, ਦੋ ਤਿੰਨ ਤਰ੍ਹਾਂ ਦੀ ਮਾਈਨਿੰਗ ਚੱਲਦੀ। ਇੱਕ ਤਾਂ ਕ੍ਰਸ਼ਰਾਂ ਕੋਲੋਂ ਸਿੱਧਾ ਹੀ ਪੈਸਾ ਲੈਂਦੇ ਨੇ ਮਹੀਨਾ। ਅਨੰਦਪੁਰ ਤੋਂ ਲੈ ਕੇ ਪਠਾਨਕੋਟ ਤੱਕ ਜਿੰਨੇ ਕ੍ਰਸ਼ਰ ਨੇ, ਇਹਨਾਂ ਦੇ ਜਿੰਨੇ ਐਮਐਲਏਜ਼ ਆਉਂਦੇ ਨੇ, ਜਿੰਨੇ ਮਿਨਿਸਟਰਸ ਆਉਂਦੇ ਨੇ, ਸਾਰੇ ਉਹਨਾਂ ਕੋਲੋਂ ਮਹੀਨਾ ਲੈਂਦੇ ਨੇ। ਉਸ ਤੋਂ ਇਲਾਵਾ ਜਿਹੜਾ ਦਰਿਆਵਾਂ ਦੇ ਬੰਨਾਂ ਦੇ ਆਲੇ ਦੁਆਲੇ ਮਾਈਨਿੰਗ ਹੋਈ, ਜਿਵੇਂ ਕਿ ਮੈਂ ਗਿਆ ਜਦੋਂ ਸਿੱਧਵਾਂ ਬੇਟ ਆ, ਜਿਹੜਾ ਸ਼ਾਇਦ ਮਿਨਿਸਟਰ ਦਾ ਮਹਿਕਮਾ ਹੀ ਪਿੰਡ ਲੱਗਦਾ ਉਹ ਸਿੱਧਵਾਂ ਬੇਟ ਇਲਾਕਾ, ਜਦੋਂ ਅਸੀਂ ਮੱਤੇਵਾੜਾ ਗਏ ਨਾ, ਮੈਨੂੰ ਪਿੰਡਾਂ ਦੇ ਲੋਕ ਲੈ ਕੇ ਗਏ ਬੰਨ੍ਹ ਤੇ, ਕਹਿੰਦੇ ਇੱਕ ਵਾਰੀ ਦੇਖੋ ਤਾਂ ਸਹੀ ਆਣ ਕੇ ਕਿਵੇਂ ਮਸ਼ੀਨਰੀਆਂ ਖੜ੍ਹੀਆਂ ਨੇ, ਹੈਵੀ ਪੋਕਲੇਨਸ, ਚੇਨਾਂ ਵਾਲੀਆਂ ਅਰਥ ਮੂਵਿੰਗ ਮਸ਼ੀਨਸ, ਜਿਹੜੀ ਟੈਂਕ ਵਰਗੀ ਹੁੰਦੀ ਹੈ, ਟੈਂਕ ਵਰਗੀ, ਉਹਨੂੰ ਦਰਿਆਵਾਂ ਦੇ ਬੰਨ੍ਹਿਆਂ ਦੇ ਕੰਢਿਆਂ ਤੇ ਲਿਜਾ ਕੇ ਤੇ ਇਹਨਾਂ ਨੇ ਡੀਸਿਲਟਿੰਗ ਦੇ ਨਾਮ ਤੇ, ਨਾਮ ਡੀਸਿਲਟਿੰਗ ਆ ਔਰ ਪੈਸਾ ਵੀ ਸਰਕਾਰ ਦੇ ਖਜ਼ਾਨੇ ਚੋਂ ਜਾ ਰਿਹਾ ਕਿ ਡੀਸਿਲਟਿੰਗ ਹੋ ਰਹੀ ਆ, ਦੱਬ ਕੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਮੇਰੇ ਵੀਰੋ। ਔਰ ਜਿਹੜਾ ਟੈਕਨੀਕਲ ਜਿਹੜਾ ਡੀਸਿਲਟਿੰਗ ਆ, ਉਹ ਕਹਿੰਦੇ ਕਿ ਅਗਰ ਦਰਿਆ ਫਰਜ਼ ਕਰੋ ਕਿਲੋ 1.5 ਕਿਲੋਮੀਟਰ ਦੀ ਉਹਦੀ ਚੌੜਾਈ ਹੈਗੀ ਆ, ਤੇ ਤੁਸੀਂ ਬੰਨਿਆਂ ਪਾਸਿਆਂ ਤੇ ਡੀਸਿਲਟਿੰਗ ਨਹੀਂ ਕਰਨੀ, ਤੁਸੀਂ ਸੈਂਟਰ ਦੇ ਵਿੱਚ ਆਣ ਕੇ ਰਿਵਰ ਬੈੱਡ ਜਿਹੜਾ ਵਾ ਉਹਦੀ ਡੀਸਿਲਟਿੰਗ ਕਰਨੀ ਆ। ਔਰ ਉਹ ਵੀ ਧਿਆਨ ਰੱਖਣਾ ਕਿ ਉਹ ਡੀਸਿਲਟਿੰਗ ਇੰਨੀ ਨਾ ਡੂੰਘੀ ਕਰ ਦਿਓ ਕਿ ਜਿਹੜਾ ਤਬਾਹੀ ਮੱਚ ਜੇ ਹੜ੍ਹ ਦੇ ਵਿੱਚ ਆਣ ਕੇ। ਲੇਕਿਨ ਇਹਨਾਂ ਨੇ ਜਿਵੇਂ ਆਹ ਬੰਨ੍ਹ ਆ, ਇੱਥੇ ਮਸ਼ੀਨ ਖੜ੍ਹੀ ਕਰਕੇ ਪੋਕਲੇਨਾਂ ਵੱਡੀਆਂ, ਇੱਥੋਂ ਉਹਨੂੰ ਕਹਿੰਦੇ toe of the river, toe of the embankment, ਤੁਸੀਂ ਬੰਨ੍ਹ ਦੇ ਬਿਲਕੁਲ ਜਿੱਦਾਂ ਆਪਾਂ ਕਹਿੰਦੇ ਅੱਡੀ ਦੇ ਵਿੱਚੋਂ ਦੀ ਮਿੱਟੀ ਚੱਕ ਚੱਕ ਕੇ ਇਹਨਾਂ ਨੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਔਰ ਕੀਤੀ ਵੀ ਸੈਂਕੜੇ ਹਜ਼ਾਰਾਂ ਕਰੋੜਾਂ ਦੀ ਆ। ਤੇ ਜਦੋਂ ਹੜ੍ਹ ਆਇਆ, ਦਰਿਆਵਾਂ ਦਾ ਪਾਣੀ ਜਦੋਂ ਡੈਮਾਂ ਚੋਂ ਆਇਆ, ਉਹ ਸਾਰੇ ਜਿਹੜੇ ਤੁਸੀਂ ਬੰਨ੍ਹ ਸੀ, ਜਿਹੜੇ ਐਮਬੈਂਕਮੈਂਟ ਸੀ, ਉਹ ਪਹਿਲਾਂ ਹੀ ਕਮਜ਼ੋਰ ਹੋ ਚੁੱਕੇ ਸੀ, ਕਿਉਂਕਿ ਉਹਨਾਂ ਨੂੰ ਤਾਂ ਖੋਰਾ ਲੱਗ ਚੁੱਕਾ ਸੀਗਾ। ਔਰ ਜਿਹੜੇ ਰੈਂਪ ਵੀ ਬਣਾਏ, ਉਹ ਕੋਈ ਇਹਨਾਂ ਨੇ ਐਕਸਟਰਾ ਮਿੱਟੀ ਨਹੀਂ ਚੜ੍ਹਾਈ ਕਿ ਸੀ, ਉਹ ਉਹਨਾਂ ਨੇ ਉਸੇ ਰੈਂਪ ਨੂੰ ਸਕ੍ਰੇਪ ਕਰਕੇ, ਉਹਨੂੰ ਹੀ ਪਤਲਾ ਕਰਕੇ ਆਪਣੇ ਟਿੱਪਰ, 18-18 ਟਨ ਦੇ ਟਿੱਪਰ ਲੋਡਰ ਅੰਦਰ ਵਾੜਨ ਵਾਸਤੇ ਇਹਨਾਂ ਨੇ ਜਿਹੜਾ ਕੀਤਾ, ਉਹਦੇ ਕਰਕੇ ਅੱਜ ਮੇਰੇ ਵੀਰੋ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਔਰ ਬੰਨ੍ਹ ਟੁੱਟ ਗਏ ਨੇ। ਅੱਛਾ, ਮਿਨਿਸਟਰ ਜਿਹੜਾ ਹੈਗਾ ਮਾਈਨਿੰਗ ਦਾ ਬਰਿੰਦਰ ਗੋਇਲ, ਇਹ ਦੱਸੇ, ਕੱਲ੍ਹ ਭਗਵੰਤ ਸਿੰਘ ਮਾਨ ਦੇ ਭਰਾ ਨੇ ਇਲਜ਼ਾਮ ਲਾਇਆ। ਚਲੋ ਆਪੋਜੀਸ਼ਨ ਦਾ ਤਾਂ ਤੁਸੀਂ ਇਲਜ਼ਾਮ ਦਾ ਜਵਾਬ ਦੇਣ ਨੂੰ ਕਦੀ ਸੋਚਿਆ ਨਹੀਂ, ਨਾ ਦਿੰਦੇ ਹੋ, ਘੱਟੋ ਘੱਟ ਆਪਣੇ ਪਰਿਵਾਰ ਦੇ ਬੰਦੇ ਦਾ, ਗਿਆਨ ਸਿੰਘ ਮਾਨ ਦਾ ਤਾਂ ਜਵਾਬ ਦਿਓ। ਉਹ ਕਹਿੰਦਾ 250 ਕਰੋੜ ਰੁਪਈਆ ਤੁਸੀਂ ਨਾਲਿਆਂ ਦੀ ਸਫਾਈ ਵਾਸਤੇ ਰੱਖਿਆ ਸੀਗਾ। ਬਰਿੰਦਰ ਗੋਇਲ ਨੂੰ ਉਹਨੇ ਪੁੱਛਿਆ ਕਿ ਦੱਸੋ ਕਿੱਥੇ ਲਾਇਆ 250 ਕਰੋੜ ਰੁਪਈਆ, ਉਦਾਂ ਹੀ ਛਕ ਲਿਆ ਬਾਹਰੋਂ ਬਾਹਰ ਹੀ, ਕਿਉਂਕਿ ਇਹ ਰੌਲਾ ਪਿਆ ਹੋਇਆ ਲਹਿਰਾ ਡਰੇਨ ਦਾ, ਜਿਹੜਾ ਮਿਨਿਸਟਰ ਬਰਿੰਦਰ ਗੋਇਲ ਦੇ ਆਪਣੇ ਹਲਕੇ ਦੇ ਵਿੱਚ ਡਰੇਨ ਆ, ਉੱਥੇ ਪੱਤਰਕਾਰ ਜਤਿੰਦਰ ਜਲੂਰ ਨੇ ਸਾਰੀ ਦੱਸਤੀ, ਉਹਦਾ ਪੂਰਾ ਖੁਲਾਸਾ ਕਰਤਾ, ਸਟਿੰਗ ਕਰਤਾ ਇੱਕ ਇਹਦੇ ਚਹੇਤੇ ਐਸਡੀਓ ਦਾ, ਸਾਰਾ ਕੁਝ ਨੰਗਾ ਕਰ ਦਿੱਤਾ ਉਹਨੇ ਕਿ ਪੈਸਾ ਖਾਧਾ ਗਿਆ, ਦੁੱਕੀ ਨਹੀਂ ਲੱਗੀ ਉੱਥੇ ਲਹਿਰਾ ਡਰੇਨ ਦੇ ਵਿੱਚ, ਉਦਾਂ ਹੀ ਬਦਹਾਲੀ ਆ। ਤੇ ਡਾਫ ਲੱਗ ਲੱਗ ਕੇ ਪਾਣੀ ਜਿਹੜਾ ਵਾ ਉਹ ਖੇਤਾਂ ਤੇ ਫਸਲਾਂ ਨੂੰ ਉਹਨੇ ਬਹੁਤ ਖਰਾਬ ਕੀਤਾ। ਇਹ ਬਰਿੰਦਰ ਗੋਇਲ ਦਾ ਭਰਾ ਇੱਕ ਰਜਿੰਦਰ ਗੋਇਲ, ਇਹ ਪਹਿਲਾਂ ਬੜੀ ਦੇਰ ਜੇਈ ਤੇ ਐਸਡੀਓ ਰਿਹਾ। ਅਖੀਰਲਾ 1, 2, 4 ਦਿਨ ਇਹਨੂੰ ਐਕਸੀਅਨ ਬਣਾ ਕੇ, ਨਵਾਜ ਕੇ, ਤਾਕਤ ਦੇ ਹੁੰਦਿਆਂ ਇਹਨੂੰ ਰਿਟਾਇਰ ਕਰਤਾ। ਇਹ ਬੰਦੇ ਸਾਰੇ ਗੈਰ ਕਾਨੂੰਨੀ ਧੰਦੇ ਵਿੱਚ ਇਨਵੋਲਵਡ ਨੇ। ਮਿਨਿਸਟਰ ਦਾ ਸਾਰਾ ਪਰਿਵਾਰ, ਮਿਨਿਸਟਰ ਦੇ ਭਤੀਜੇ ਤਾਂ ਬਕਾਇਦਾ ਤੌਰ ਤੇ ਮਾਈਨਿੰਗ ਦਾ ਠੇਕਾ ਲੈਂਦੇ ਨੇ। ਅੰਗਰੇਜ਼ੀ 'ਚ ਇਹਨੂੰ ਕਹਿੰਦੇ ਨੇ ਕਨਫਲਿਕਟ ਆਫ ਇੰਟਰਸਟ। ਜਦੋਂ ਫਰਜ਼ ਕਰੋ ਮੇਰਾ ਕੋਈ ਵਪਾਰ ਆਪਣਾ ਹੈਗਾ, ਲੈਟਸ ਸੇ ਮੈਂ ਮਾਈਨਿੰਗ ਦਾ ਕੰਮ ਕਰਦਾ, ਠੇਕੇਦਾਰੀ ਕਰਦਾ, ਤੇ ਆਪ ਹੀ ਮੈਂ ਮਾਈਨਿੰਗ ਮਿਨਿਸਟਰ ਬਣ ਜਾਂ, ਇਹ ਕਿਤੇ ਵੀ ਦੁਨੀਆ ਵਿੱਚ ਪਰਮਿਸਿਬਲ ਨਹੀਂਗਾ। ਜਿਵੇਂ ਹੁਣ ਸੰਜੀਵ ਅਰੋੜੇ ਨੂੰ ਉਹਨਾਂ ਨੇ ਇੰਡਸਟਰੀਜ਼ ਦਾ ਮਿਨਿਸਟਰ ਬਣਾਤਾ ਤੇ ਉਹਦੇ ਤਾਂ ਆਪਣੇ ਬੜੇ ਵਪਾਰ ਹੈਗੇ ਆ, ਇਹ ਕਿਤੇ ਪਰਮਿਸਿਬਲ, ਜਿਹੜੀਆਂ ਡੀਸੈਂਟ ਡੈਮੋਕ੍ਰੇਸੀਜ਼ ਆ ਵਰਲਡ ਦੀਆਂ, ਕਿਤੇ ਪਰਮਿਸਿਬਲ ਨਹੀਂ। ਲੇਕਿਨ ਪੰਜਾਬ 'ਚ ਲੁੱਟ ਮਚੀ ਹੋਈ, ਕੌਣ ਪੁੱਛਦਾ ਵਾ? ਇਸ ਕਰਕੇ ਇਹ ਜਿਹੜਾ ਮਿਨਿਸਟਰ ਮਾਈਨਿੰਗ ਦਾ, ਪਹਿਲਾਂ ਤਾਂ ਇਹਦੀ ਜਾਂਚ ਹੋਣੀ ਚਾਹੀਦੀ ਆ ਕਿ ਇਹਦੇ ਟੱਬਰ ਦੇ ਕਿੱਥੇ ਕਿੱਥੇ ਠੇਕੇ ਨੇ, ਇਹਦਾ ਭਰਾ ਜਿਹੜਾ ਵਾ ਉਹਦੀ ਕਿਹਦੇ ਕਿਹਦੇ ਨਾਲ ਗੰਢ ਸੰਢ ਹੈਗੀ ਆ, ਕਿੱਥੇ ਕਿੱਥੇ ਜਾ ਕੇ ਇਹਨਾਂ ਨੇ, ਕਿਉਂਕਿ ਮਾਈਨਿੰਗ ਮਹਿਕਮਾ ਇਹੋ ਜਿਹਾ, ਇਹਨਾਂ ਨੇ ਫਿਰ ਸਾਰਿਆਂ ਕ੍ਰਸ਼ਰਾਂ ਨਾਲ ਗੰਢ ਤੁੱਪ ਕਰ ਲਈ, ਸਾਰਾ ਮਾਈਨਿੰਗ ਮਾਫੀਆ ਦੇ ਨਾਲ ਹੋ ਗਿਆ। ਤੇ ਇਹ ਪਹਿਲਾਂ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ, ਫਿਰ ਸਾਰੇ ਮਹਿਕਮੇ ਦੀ ਜਿਨ੍ਹਾਂ ਦੀ ਅਣਗਹਿਲੀ ਆ, starting from, sorry to say, ਮੈਂ ਕਿਸੇ ਮੁਲਾਜ਼ਮ ਦੇ ਖਿਲਾਫ ਨਹੀਂਗਾ, ਪਰ ਇਰੀਗੇਸ਼ਨ ਤੇ ਡਰੇਨੇਜ ਡਿਪਾਰਟਮੈਂਟ ਦੇ ਜੇਈ ਤੋਂ ਲੈ ਕੇ ਐਡਾ ਵੱਡਾ ਅਮਲਾ ਉੱਤੇ ਤੇ ਚੀਫ ਇੰਜੀਨੀਅਰ ਤਾਈਂ, ਤੇ ਪੰਜਾਬ ਦੇ ਵਿੱਚ ਹੜ੍ਹ ਆ ਜਾਣ ਤੇ ਪਤਾ ਨਹੀਂ ਲੱਗੇ ਕਿਸੇ ਨੂੰ। ਇਹਨਾਂ ਦੀ ਵੀ ਪ੍ਰੋਪਰ ਰਿਸਪੌਂਸਿਬਿਲਿਟੀ ਫਿਕਸ ਹੋਣੀ ਚਾਹੀਦੀ ਆ ਔਰ ਸਭ ਤੋਂ ਜ਼ਿਆਦਾ ਰਿਸਪੌਂਸਿਬਿਲਿਟੀ ਫਿਕਸ ਹੋਣੀ ਚਾਹੀਦੀ ਆ ਭਗਵੰਤ ਮਾਨ ਦੀ। ਇਹ ਤੂੰ ਚੀਫ ਮਿਨਿਸਟਰ ਸੀ, ਤੂੰ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਬਕਾਇਦਾ ਟਾਈਮ ਸਿਰ ਮੀਟਿੰਗ ਕਿਉਂ ਨਹੀਂ ਕੀਤੇ? ਪ੍ਰੀਕਾਸ਼ਨਰੀ ਮੈਜਰਸ ਕਿਉਂ ਨਹੀਂ ਲਏ? ਹੜ੍ਹ ਆਉਣ ਤੋਂ ਬਾਅਦ ਜਿਹੜਾ ਤੁਸੀਂ, ਤੁਹਾਡੀ ਨਲਾਇਕੀ ਉਹ ਤਾਂ ਛੱਡ ਦਿਓ ਇੱਕ ਮਿੰਟ ਵਾਸਤੇ, ਪਰ ਤੁਸੀਂ ਪਹਿਲਾਂ ਆਹ ਜਿਹੜੇ ਮਿਨਿਸਟਰ ਹਰਪਾਲ ਚੀਮਾ, ਇਹਨੂੰ ਪੁੱਛੋ ਕਿ ਤੁਸੀਂ ਜਸਟੀਫਾਈ ਇਹੀ ਕਰੀ ਜਾਂਦੇ ਹੋ, ਕੁਲਦੀਪ ਧਾਲੀਵਾਲ ਤੇ ਬਰਿੰਦਰ ਗੋਇਲ ਤੇ ਵਿੱਚੇ ਭਗਵੰਤ ਮਾਨ, ਇਹ ਕੁਦਰਤੀ ਆਫਤ। ਇਹ ਕੁਦਰਤੀ ਆਫਤ ਨਹੀਂ ਗੀ, ਇਹ ਸ਼ਰੇਆਮ ਤੁਹਾਡੇ ਲੋਕਾਂ ਦੀ ਨਲਾਇਕੀ ਆ, ਤੁਹਾਡੀ ਫੇਲਿਅਰ ਆ, ਜੋ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਤੇ। ਮੈਂ ਦੁਬਾਰਾ ਦੁਬਾਰਾ ਇਨਸਿਸਟ ਕਰ ਰਿਹਾ ਕਿ ਸਾਡੇ ਦਰਿਆਵਾਂ ਦਾ ਬਲਾਤਕਾਰ ਹੋਇਆ ਵਾ, ਸਾਡੀ ਨਦੀਆਂ ਦਾ ਬਲਾਤਕਾਰ ਹੋਇਆ ਵਾ, ਔਰ ਇਸ ਬਲਾਤਕਾਰ ਨੇ, ਇਸ ਗੈਰ ਕਾਨੂੰਨੀ ਮਾਈਨਿੰਗ ਨੇ ਹੜ੍ਹਾਂ ਦੇ ਵਿੱਚ ਭਾਰੀ ਨੁਕਸਾਨ, ਕਿਉਂਕਿ ਜਦੋਂ ਤੁਸੀਂ ਬੰਨ੍ਹਾਂ ਨਾਲ ਛੇੜਛਾੜ ਕੀਤੀ, ਉਹਦੇ ਕੰਢਿਆਂ ਤੇ ਜਾ ਕੇ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਕੀਤੀ, ਤੁਸੀਂ ਡੀਸਿਲਟਿੰਗ ਦੇ ਨਾਮ ਤੇ ਧੋਖਾਧੜੀ ਕੀਤੀ, ਤੇ ਫਿਰ ਆਹ ਹੋਣਾ ਸੀ ਜੋ ਪੰਜਾਬ ਦੇ ਵਿੱਚ ਹੋਇਆ। ਡੀਸਿਲਟਿੰਗ, ਇਰੀਗੇਸ਼ਨ ਤੇ ਡਰੇਨੇਜ ਡਿਪਾਰਟਮੈਂਟ, ਮੇਰੇ ਵੀਰੋ, ਤੁਹਾਡੇ ਨਾ ਇਹ ਵਿਜ਼ੀਬਲ ਸਾਈਟ 'ਚ ਨਹੀਂ ਗੀਆਂ। ਤੁਹਾਡੀ ਵਿਜ਼ੀਬਲ ਸਾਈਟ ਵਿੱਚ ਹੈਗਾ ਹਸਪੀਟਲ ਦੀ ਬਿਲਡਿੰਗ, ਤੁਹਾਡੀ ਵਿਜ਼ੀਬਲ ਸਾਈਟ ਦੇ ਵਿੱਚ ਹੈਗਾ ਸਕੂਲ ਦੀ ਬਿਲਡਿੰਗ, ਤੁਹਾਡੀ ਵਿਜ਼ੀਬਲ ਸਾਈਟ ਵਿੱਚ ਆ ਕੋਈ ਟੁੱਟੀ ਸੜਕ। ਕਦੀ ਜਾ ਕੇ ਦਰਿਆਵਾਂ ਵਿੱਚ ਦੇਖਿਆ ਵਾ, ਨਦੀਆਂ ਵਿੱਚ ਜਾ ਕੇ ਦੇਖਿਆ ਵਾ, ਕਿਸੇ ਵੇਈਂ ਦੇ ਵਿੱਚ ਜਾ ਕੇ ਦੇਖਿਆ ਕਿ ਗਵਰਨਮੈਂਟ ਡੀਸਿਲਟਿੰਗ ਕਿਵੇਂ ਕਰ ਰਹੀ ਆ, ਕਿੰਨੀ ਕਰ ਰਹੀ ਆ, ਕਿਸ ਪੈਮਾਨੇ ਤੇ ਹੋਈ ਆ? ਮੈਂ ਤਾਂ ਕਦੀ ਦੇਖੀ ਨਹੀਂ ਕਿਤੇ। ਮੈਨੂੰ ਲੱਗਦਾ ਕਿ ਬਹੁਤ ਵੱਡਾ ਅਗਰ ਕੋਈ ਸਕੈਮ ਹੋਵੇਗਾ ਤਾਂ ਇਰੀਗੇਸ਼ਨ ਤੇ ਡਰੇਨੇਜ ਡਿਪਾਰਟਮੈਂਟ ਦਾ ਨਿਕਲੇਗਾ, ਜਦੋਂ ਕਿਤੇ ਇਨਵੈਸਟੀਗੇਸ਼ਨ ਹੋਵੇਗੀ। ਕਾਗਜ਼ਾਂ 'ਚ ਸਭ ਕੁਝ ਹੋਈ ਜਾਂਦਾ, ਜ਼ਮੀਨ ਤੇ ਕੁਝ ਵੀ ਨਹੀਂ ਹੋਇਆ। ਤੇ ਖਮਿਆਜ਼ਾ ਕਿਹਨੂੰ ਭੁਗਤਣਾ ਪਿਆ? ਭਗਵੰਤ ਮਾਨ ਤਾਂ ਹੁਣ ਐਵੇਂ ਫਰਜ਼ੀ ਡਰਾਮਾ ਕਰਕੇ ਹਸਪਤਾਲ ਵਿੱਚ ਦਾਖਲ ਹੈ। ਪਰ ਕੇਜਰੀਵਾਲ ਕਿਸ਼ਤੀ ਤੇ ਦੌਰਾ ਕੱਢ ਕੇ ਦਿੱਲੀ ਵਗ ਗਿਆ ਅਗਲਾ, ਕਿ ਅਬ ਸਿਸੋਡੀਏ ਨੇ ਪਜਾਮਾ ਢੱਕ ਕੇ ਇੱਕ ਫੋਟੋ ਖਿਚਾਈ, ਭੱਜ ਗਿਆ। ਖਮਿਆਜ਼ਾ ਭੁਗਤ ਰਹੇ ਨੇ ਪੰਜਾਬ ਦੇ ਆਮ ਜਨਤਾ, ਆਮ ਕਿਸਾਨ, ਖੇਤ ਮਜ਼ਦੂਰ। ਉਹਨਾਂ ਲੋਕਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਦੇ ਘਰਾਂ ਦੇ ਬਾਲਿਆਂ ਦੀਆਂ ਛੱਤਾਂ ਡਿੱਗ ਗਈਆਂ, ਉਹਨਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਦੇ ਪਸ਼ੂ ਮਰ ਗਏ ਨੇ, ਉਹਨਾਂ ਦਾ ਨੁਕਸਾਨ ਹੋਇਆ ਜਿਹੜਾ ਇੱਕ ਇੱਕ ਕਿਸਾਨ ਦੀ 80-80 ਹਜ਼ਾਰ ਰੁਪਏ ਦਾ ਝੋਨਾ 100% ਖਤਮ ਹੋ ਗਿਆ। ਕਿਸੇ ਦੇ 5 ਕਿੱਲਿਆਂ ਦਾ ਸਮਝ ਲਓ 4 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹ 5 ਕਿੱਲਿਆਂ ਵਾਲਾ 4 ਲੱਖ ਰੁਪਏ ਦਾ ਨੁਕਸਾਨ ਕਰਕੇ ਉੱਠ ਕਿਵੇਂ ਸਕਦਾ ਵਾ? ਉਹ ਕਰਜ਼ਾ ਕਿਵੇਂ ਲਾਹੇਗਾ? ਇਸ ਕਰਕੇ ਮੇਰੇ ਵੀਰੋ, ਜਿੱਥੇ ਬਾਕੀ ਬਹੁਤ ਵੱਡੇ ਕਾਰਨ ਸੀਗੇ, ਗੈਰ ਕਾਨੂੰਨੀ ਮਾਈਨਿੰਗ ਦਾ ਬਹੁਤ ਵੱਡਾ ਰੋਲ ਆ। ਇੱਕ ਕੇਜਰੀਵਾਲ ਤੇ ਭਗਵੰਤ ਮਾਨ ਇਸ ਵੱਡੇ ਇਲਜ਼ਾਮਾਂ ਤੋਂ ਭੱਜ ਨਹੀਂ ਸਕਦੇ। ਇਹਨਾਂ ਨੂੰ ਇਸ ਦੀ ਅਗਰ ਕੋਈ ਇਹਨਾਂ ਦੇ ਵਿੱਚ ਕੋਈ ਜਾਨ ਹੈ ਤਾਂ ਇਹਦੀ ਇੱਕ ਬਹੁਤ ਵੱਡੀ ਕਮਿਸ਼ਨ ਆਫ ਇਨਕੁਆਇਰੀ ਨਹੀਂ ਕਰਨਗੇ ਤਾਂ ਨੈਕਸਟ ਗਵਰਨਮੈਂਟ ਜਿਹੜੀ ਬਣੇਗੀ, ਉਹਨੂੰ ਕਮਿਸ਼ਨ ਆਫ ਇਨਕੁਆਇਰੀ ਬਿਠਾਉਣਾ ਚਾਹੀਦਾ, ਜਿਹੜੇ ਤੁਹਾਡੇ ਇਰੀਗੇਸ਼ਨ ਤੇ ਡਰੇਨੇਜ ਡਿਪਾਰਟਮੈਂਟ ਦੇ ਐਕਸਪਰਟ ਆਫਸਰਸ ਲੈਣੇ ਚਾਹੀਦੇ ਨੇ, ਉਹਨਾਂ ਕੋਲੋਂ ਇਨਕੁਆਇਰੀ ਕਰਾ ਕੇ ਰਿਸਪੌਂਸਿਬਿਲਿਟੀ ਫਿਕਸ ਕੀਤੀ ਜਾਵੇ ਤਾਂ ਕਿ ਦੁਬਾਰਾ ਸਾਡੇ ਦਰਿਆਵਾਂ ਦਾ ਜਿਹੜਾ ਬਲਾਤਕਾਰ ਨਾ ਹੋਵੇ ਤੇ ਦਰਿਆਵਾਂ ਤੇ ਬੰਨਾਂ ਨੂੰ ਟੁੱਟਣ ਦੇ ਕਰਕੇ ਪੰਜਾਬ ਦੇ ਲੋਕਾਂ ਦਾ ਨੁਕਸਾਨ ਨਾ ਹੋਵੇ। ਇਹ ਮੈਂ ਤੁਹਾਡੇ ਨਾਲ ਤਾਂ ਗੱਲਾਂ ਕੀਤੀਆਂ ਕਿਉਂਕਿ ਮੇਰੇ ਮਿੱਤਰ ਨੇ ਅੱਛੇ, ਬਰਾੜ ਸਾਹਿਬ ਨੇ, ਇਰੀਗੇਸ਼ਨ ਤੋਂ ਚੀਫ ਇੰਜੀਨੀਅਰ ਰਿਟਾਇਰ ਹੋਏ ਨੇ, ਸ਼ਾਇਦ ਕਈ ਵਾਰੀ ਨਾਮ ਲੈਣਾ ਵੀ ਨਹੀਂ ਠੀਕ ਹੁੰਦਾ, ਤੇ ਹੋਰ ਮੇਰੇ ਬਹੁਤ ਸਾਰੇ ਇਦਾਂ ਦੇ ਮੈਨੂੰ ਫੀਡ ਕਰਦੇ ਨੇ ਕਿ ਤੁਸੀਂ ਆਹ ਨੁਕਤਾ ਜ਼ਰੂਰ ਉਠਾਇਓ ਕਿ ਅੱਜ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦੇ ਕਰਕੇ ਦਾ ਇੱਕ ਵੀ ਇੱਕ ਬਹੁਤ ਵੱਡਾ ਕਾਰਨ ਹੈ ਜਿਹਦੇ ਕਰਕੇ ਪੰਜਾਬ 'ਚ ਹੜ੍ਹ।